दो हज़ार चौबीस से मैं यहाँ गेड़े पे गेड़े लगा रहा हूँ, अभी तक मेरा लाइसेंस नहीं बना सर।
ਕੀ ਹੋਇਆ ਜੀ?
दो हज़ार चौबीस से मैं गेड़े पे गेड़ा लगा रहा हूँ। हर बार मुझे अपॉइंटमेंट लेना पड़ता है, हर बार हमें आ, परेशानी का धक्का देना पड़ता
ਮੈਨੂੰ ਹੋ ਗਿਆ ਜੀ ਇੱਥੇ ਆਉਂਦੇ।
ਠੀਕ ਹੈ।
ਵਿੱਚ ਜਿਹੜੀ ਵਿੰਡੋ ਹੈਗੀ ਹੈ, ਉਹ ਸਲੋ ਚੱਲਦੀ ਹੈ, ਉਹਨੂੰ ਅਸੀਂ ਅਪਡੇਟ ਕਰਾਓ। ਅਸੀਂ ਅਪਡੇਟ ਕਰਾਤਾ, ਉਸ ਦੁਬਾਰਾ ਸਾਰੇ ਰੋਲਸ ਪਏ। ਅੱਜ ਸਵੇਰੇ ਦਸ ਟੈਸਟ ਹੋ ਗਏ ਮੇਰਾ। ਉਸ ਤੋਂ ਬਾਅਦ ਫੇਰ ਕੱਲ੍ਹ ਵਾਲਾ ਆਇਆ ਥਾ।
ਅੱਛਾ।
ਦੁਆ- ਦੁਬਾਰਾ ਫੇਰ ਪੰਜ ਟੈਸਟ ਹੋ ਗਏ ਸੀਗੇ।
ਅੱਛਾ, ਹੁਣ ਵਰਕਿੰਗ ਕਰਦਾ ਪਿਆ?
ਉਹ ਵਰਕਿੰਗ।
ਨੰਬਰਿੰਗ ਸਰ ਕੋਈ ਰੂਲ ਰੈਗੂਲੇਸ਼ਨ ਨਹੀਂ ਹੈਗਾ, ਠੀਕ ਹੈ। ਘੰਟਾ ਘੰਟਾ ਉੱਥੇ ਰਾਹ 'ਚ ਖੜੇ ਹੋਵੋ ਪਹਿਲੇ ਗੇਟ ਦੇ ਅੰਦਰ ਤੱਕ, ਪੰਦਰਾਂ ਵੀਹ ਮਿੰਟਾਂ ਬਾਅਦ ਬੰਦਾ ਤੁਹਾਡਾ ਆ ਕੇ ਕਹਿੰਦਾ ਆ ਕਿ ਸਾਰਾ
ਹਾਂ ਹਾਂ।
ਭਾਈ ਸਾਹਿਬ, ਸਰਦਾਰ ਜੀ,
ਅੱਜ ਦਾ ਨਹੀਂ ਹੈਗਾ ਆਪਣਾ, ਇਹ ਸੌਫਟਵੇਅਰ ਬਹੁਤ ਸਲੋ ਚੱਲਦਾ ਪਿਆ, ਨਹੀਂ ਚੱਲਦਾ ਪਿਆ। ਠੀਕ ਹੈ। ਜੇ ਸਾਡੇ ਵਰਗਾ ਕੋਈ ਤਾਂ ਬੋਲਦਾ, ਠੀਕ ਆ, ਤੇ ਉਹਦੀ ਕੋਈ ਨਾ ਕੋਈ ਗਲਤੀ ਕੱਢ ਦਿੰਦੇ, ਅਗਲੇ ਕਹਿੰਦੇ ਚੱਲ ਬਾਹਰ ਚੁੱਕ ਕੇ। ਜਿੰਨੇ ਕਿਸੇ ਨੇ ਪੈਸੇ ਦਿੱਤੇ ਹੋਣ ਤੇ ਉਹਦਾ ਕੰਮ ਇੱਕ ਮਿੰਟ ਤੋਂ ਪਹਿਲੇ ਕਿਉਂ ਹੁੰਦਾ
ਇਹਦਾ ਇਸ਼ੂ ਪਤਾ ਕੀ ਹੈ ਸਰ? ਇਹਨਾਂ ਦੀ ਪੱਖੇ ਦੀ ਫੋਟੋ ਸੀਗੀ ਅੱਜ ਜਦ ਜੀ ਫਾਈਲ ਚੱਕਣ ਲੱਗੇ।
ਇੱਥੇ ਸਾਰੇ ਇੰਨੇ ਧੱਕੇ ਖਾਂਦੇ ਪਏ ਆ, ਧੁੱਪ ਇੰਨੀ ਪੈਂਦੀ ਪਈ ਆ, ਸਾਰੇ ਆਪਣਾ ਕੰਮ ਛੱਡ ਕੇ ਘਰੋਂ ਬਾਹਰੋਂ ਆਏ ਪਏ ਆ। ਦੋ ਆ ਦੋ ਲੇਡੀਜ਼ਾਂ ਨਾ ਸਟਾਫ ਵੀ ਨਹੀਂ ਹੋਰ ਹੈਗਾ, ਘੱਟੋ ਘੱਟ ਸਟਾਫ ਤੇ ਅਵੇਲੇਬਲ ਕਰਨਾ ਚਾਹੀਦਾ ਵੱਧ।
है। सर, मैं आता हूँ लाइसेंस लाइसेंस बनवाने के लिए। लाइसेंस नहीं बनवाएंगे तो पुलिस वाले चालान करते हैं। तो इसका कोई विकल्प हो, जब तक लाइसेंस नहीं बनता या तो सरकार माफ करे या तो पुलिस वाले।
कौन सी है? कौन सी अप्लाई की फाइल?
हाँ जी।
फाइल कौन सी अप्लाई की है? फाइल दिखाओ।
टू व्हीलर की।
फाइल तो
अंदर टेस्ट के लिए।
कब किया? आज किया?
तो आज किए हैं, दो हज़ार चौबीस से छठवें महीने से दौड़ रहा हूँ मैं।
क्यों, फिर क्या कहते हैं?
जब आते हैं तब कहते हैं सर्वर डाउन, कभी काम करते हैं, कभी फोन पे लगे रहते हैं, कभी वीडियो कॉलिंग बात होती है। यहाँ जब बोलो तो बोलते हैं चल बच्चा बच्चा, ऐसे धक्के मारते हैं।
कौन बोलता है?
ਸਰ ਮਾਰਦੇ ਆ।
बताओ कौन?
अफसरे मारते हैं, किसको बताऊं मैं? हर हर टाइम कोई ना कोई अफसर बदली रहता है। कभी धक्के मार के इतने गेड़े रहते हैं, धक्के मारते निकाल देते हैं। ऐसा क्यों है?
नहीं, कौन है पता लगेगा, बताओ तो मेरा कौन धक्के मारता है?
कितने कितने बंदे फोटो थोड़ी खींच के रखा हूं।
ਯਾਰ।
कोई
ਤੇ ਭੇਜਿਆ ਜਿਹੜੇ ਡਾਕੂਮੈਂਟ ਅਪਲੋਡ ਹੁੰਦੇ ਆ, ਇਹਦਾ ਸੈਲਫ ਡੈਕਲੇਰੇਸ਼ਨ ਫਾਰਮ ਅਪਲੋਡ ਨਹੀਂ ਸੀਗਾ।
टेस्ट पास है?
ਨਹੀਂ ਨਹੀਂ ਸਰ, ਟੈਸਟ ਉਹਦਾ ਤਾਂ ਹੋਣਾ ਹੈਗਾ। ਜਦ ਫੋਟੋ ਹੋਣ ਲੱਗੀ, ਇਹਦਾ ਸੈਲਫ ਡੈਕਲੇਰੇਸ਼ਨ ਫਾਰਮ
ਇਦਾਂ ਸਹੀ ਹੈ। ਉਹ ਕਹਿੰਦਾ ਸੈਲਫ
ਇਦਾਂ ਬ੍ਰਦਰ, ਇੱਕ ਮਿੰਟ, ਉਹ ਇੱਥੇ ਆਨਲਾਈਨ ਨਹੀਂ ਅਪਲੋਡ ਕੀਤਾ ਨਾ ਬ੍ਰਦਰ?
ਆਨਲਾਈਨ ਭਾਈ ਅਪਲੋਡ ਕੀਤਾ ਆ।
ਮੇਰਾ ਬਸ ਮੈਂ ਕਹਿ ਰਿਹਾ
ਜੇ ਕਿਸੇ ਨੇ ਚਾਰ ਪੈਸੇ ਦੇ ਦੇਣਾ ਤੇ ਉਹਦਾ ਕੰਮ ਹੋ ਜਾਣਾ ਏ। ਜੇ ਸਾਡੇ ਵਰਗਾ ਆ ਗਿਆ ਤੇ ਉਹਦਾ ਕੰਮ ਨਹੀਂ ਹੋਣਾ ਜੀ।
ਦੇਖੋ ਮੰਤਰੀ ਸਾਹਿਬ, ਬੇਨਤੀ ਹੈ।
ਜਿਹਨੇ ਪੈਸੇ ਦਿੱਤੇ ਏਡੀਆਂ ਏਡੀਆਂ ਵੱਡੀਆਂ ਲਾਈਨਾਂ।
ਇੱਕ ਮਿੰਟ, ਪਹਿਲੋਂ ਸਰ ਇਸ ਤਰ੍ਹਾਂ ਹੁੰਦਾ ਸੀਗਾ ਕਿ ਜਿਵੇਂ ਉੱਥੇ ਖਿੜਕੀ ਦੀ ਅਪਲਾਈ ਕਰਕੇ ਲਾਇਸੈਂਸ ਅਗਲੇ ਦਿਨ ਹੀ ਮਿਲ ਜਾਂਦਾ ਸੀਗਾ, ਤਾਂ ਵੱਧ ਤੋਂ ਵੱਧ ਹਫਤੇ ਦਾ ਟਾਈਮ ਮਿਲਦਾ, ਲਾਇਸੈਂਸ ਮਿਲ ਜਾਂਦਾ ਸੀਗਾ।
ਟਰੈਕਿੰਗ।
ਸਰ ਹਾਂਜੀ, ਅੱਠ ਅੱਠ ਕੇ ਉਹਨਾਂ ਦੇ ਲੋਕਾਂ ਦੇ ਲਾਇਸੈਂਸ ਲੇਟ ਹੋ ਰਹੇ ਨੇ, ਇੱਕ ਤਾਂ ਉਹ ਵੀ ਵੱਡੀ ਪ੍ਰੋਬਲਮ ਹੈ।
ਦੂਜੀ ਅੱਜ ਕੱਲ ਦੀ ਜਿਹੜੀ ਪ੍ਰੋਬਲਮ ਸਰ ਇਹ ਆ ਰਹੀ ਇੱਥੇ ਕਿ ਜਿਵੇਂ ਕਿ ਅਪਾਇੰਟਮੈਂਟ ਜਦੋਂ ਆਪਾਂ ਚੱਕਦੇ ਹਾਂ ਪੱਕੇ ਦੇ ਲਾਇਸੈਂਸ ਦੀ ਫੋਟੋ ਵਾਸਤੇ, ਉਹਦੇ ਵਾਸਤੇ ਪ੍ਰੋਸੀਜਰ ਦੇ ਹਿਸਾਬ ਦੇ ਨਾਲ ਮਹੀਨੇ ਦੀ ਡੇਟ।
ਕੰਮ ਕਿੰਨਾ ਹੋਵੇ ਜਿਹੜਾ ਚਾਰ ਬੰਦਿਆਂ ਦਾ ਕੰਮ ਹੈ।
ਸਰ, ਜਦੋਂ ਪ੍ਰੈਸ਼ਰ ਪੈਂਦਾ ਨਾ, ਜਦੋਂ ਕੰਮ ਦਾ, ਜਦੋਂ ਡੇਢ ਡੇਢ ਸੌ ਬੰਦਾ ਲੈਣ ਚ ਲੱਗਿਆ ਹੋਵੇ।
ਜਲੰਧਰ ਸ਼ਹਿਰ ਦੀ ਪੱਚੀ ਲੱਖ ਦੀ ਆਬਾਦੀ ਹੈ। ਜਦੋਂ ਸ਼ਹਿਰ ਦਾ ਇਹ ਟਰੈਕ ਆ ਨਾ, ਇੱਥੇ ਸਾਰੀ ਦੁਨੀਆ ਨੇ ਆਣਾ ਆ ਤੇ ਗਾਂਹ ਸਟਾਫ ਹੀ ਨਹੀਂ ਹੋਏਗਾ, ਫਿਰ ਕੰਮ ਕਿਵੇਂ ਹੋਏਗਾ? ਹੁਣ ਸਾਹਿਬ ਵੀ ਦੱਸ ਰਹੇ ਸੀਗੇ, ਏਆਰਟੀਓ ਸਾਹਿਬ ਕਹਿੰਦੇ ਵੀ ਅਸੀਂ ਹਰ ਪੰਦਰਾਂ ਦਿਨਾਂ ਬਾਅਦ ਸਟਾਫ ਵਾਸਤੇ ਲਿਖਦੇ ਹਾਂ, ਪਰ ਸਟਾਫ ਪ੍ਰੋਵਾਈਡ ਵੀ ਨਹੀਂ ਹੋ ਰਿਹਾ। ਉਹ ਵੀ ਉਹਦਾ ਵੀ ਹੱਲ ਕਰਨਾ ਚਾਹੀਦਾ।
ਸਮਾਰਟ ਸਿਸਟਮ ਸਮਾਰਟ
ਨਹੀਂ ਸਰ, ਡਾਟਾ ਐਂਟਰੀ ਆਪਰੇਟਰ।
ਅੰਦਰ ਤੁਸੀਂ ਦੁਕਾਨ ਕੀਤੀ ਹੈ?
ਹਾਂਜੀ ਸਰ, ਹਰ ਬੰਦਾ ਵੀ ਲੈਟਰ ਪਾਈ ਦੀ ਹੈ।
ਸਟਾਫ ਦੀ ਆ, ਜਦੋਂ ਬੰਦੇ ਜ਼ਿਆਦੇ ਹੁੰਦੇ ਆ ਨਾ, ਫਿਰ ਸਟਾਫ ਮੁੱਲੋ ਮੁੱਲੀ ਉਹ ਕਰ ਕਹਿੰਦਾ ਅਗਲੇ ਉਹ ਵੀ
ਐਵਰੇਜ ਕਿੰਨੀ ਦਾ ਸੌ ਬੰਦਾ ਰੋਜ਼ ਆਉਂਦਾ ਹੈ?
ਨਹੀਂ ਸਰ, ਨਹੀਂ ਸਰ, ਚਾਰ ਸੌ ਬੰਦਾ ਆਉਂਦਾ ਸਰ।
ਜ਼ਿਆਦਾ ਹੀ ਆਂਦਾ ਸਰ। ਸੌ ਦੇ ਸੌ ਦੇ ਹੁਣ ਬਾਹਰ ਖੜਾ ਸੀ, ਇਹਨਾਂ ਨੇ ਸੌ ਬੰਦਾ ਦੇ ਹੁਣ ਖੜਾ ਸੀ, ਸੌ ਬੰਦੇ ਨੇ ਭੇਜਿਆ
ਹਾਂਜੀ, ਇੱਕ ਸੌ ਵੀਹ ਦਾ ਪੱਕੇ ਸਰ, ਸੌ ਬੰਦੇ ਰਿਨਿਊਅਲ ਦੇ ਆਉਂਦੇ ਆ ਇੰਟਰਨੈਟ।
ਅੱਛਾ, ਜਦੋਂ ਤੁਸੀਂ ਆਉਂਦੇ ਹੋ, ਇੱਕ ਸੌ ਵੀਹ ਬੰਦਾ ਆਉਂਦਾ, ਸੌ ਬੰਦਾ ਆਉਂਦਾ, ਜਿੰਨੇ ਬੰਦੇ ਆਉਂਦੇ ਹੈਗੇ ਨੇ, ਉਹਨੂੰ ਪ੍ਰਾਇੋਰਟੀ ਦੇ ਨਾਲ ਇੱਕ ਟੋਕਨ ਦਿੱਤਾ ਜਾਏਗਾ ਤਾਂ ਕਿ ਇੱਥੇ ਬੈਠ ਜਾਵੇ।
ਬੰਟੀ ਭਾਈ।
ਜਦੋਂ ਉਹਨਾਂ ਨੂੰ ਵਾਰੀ ਖੜੇ ਹੋਣ ਦੀ ਬਜਾਏ ਨਾ, ਲਗਾਤਾਰ ਗਰਮੀ ਦੀ ਲਾਈਨ 'ਚ ਖੜੇ ਹੋਣ ਦੀ ਬਜਾਏ ਲਾਈਨ ਡਿਸਟਰਬ ਨਾ ਹੋਏ, ਜਿੱਥੇ ਅਰਾਮ ਨਾਲ ਬਣਾ ਨੰਬਰ ਵਾਈਜ਼ ਤੁਸੀਂ ਆਏ ਹੋ, ਤੁਹਾਡਾ ਨੰਬਰ ਲੱਗ ਗਿਆ। ਹੁਣ ਤੁਹਾਡਾ ਨੰਬਰ ਵਾਸਤੇ ਤੁਹਾਨੂੰ ਆਵਾਜ਼ ਪਏਗੀ, ਤੁਸੀਂ ਆ ਕੇ ਆਪਣਾ ਹੁਣ ਇੱਥੇ ਖੜੇ ਹੋ, ਜੋ ਕਰਨਾ ਕਰੋ। ਮੈਂ ਦੇਖਿਆ ਤੁਸੀਂ ਸਾਰੇ ਉੱਥੇ ਖੜੇ ਹੋ। ਵਾਸਤੇ ਟੋਕਨ ਸਿਸਟਮ ਸ਼ੁਰੂ ਕਰ ਦਈਏ
ਹਾਂਜੀ, ਓਕੇ ਸਰ, ਓਕੇ ਸਰ।
Sir, token system token system ਚੱਲਣਾ,
ਤਾਂ ਕਿ ਟੋਕਨ ਤੁਹਾਨੂੰ ਮਿਲ ਜਾਏ, ਤੁਸੀਂ ਇੱਥੇ ਬੈਠੇ ਹੋ, ਤੁਹਾਨੂੰ ਤੁਹਾਨੂੰ ਆਵਾਜ਼ ਪਵੇ, ਤੁਸੀਂ ਉੱਥੇ ਅੱਗੇ ਜਾਓ।
ਸਰ, ਟੋਕਨ ਸਿਸਟਮ ਚੱਲਣਾ ਚਾਹੀਦਾ ਹੈ।
ਉਹੀ ਨਾ, ਜਿਹਨੇ ਚਾਰ ਪੈਸੇ ਦਿੱਤੇ ਆ ਉਹਦਾ ਛੇਤੀ ਆ, ਜਿਹਨੇ ਨਹੀਂ ਦਿੱਤੇ
ਹੈਲੋ,
ਬਸ।
ਟਰੈਕ ਹੈਗਾ ਨਾ, ਡਰਾਈਵਿੰਗ ਲਾਇਸੈਂਸ ਦਾ ਟਰੈਕ ਹੈਗਾ ਤੇ ਮੈਂ ਸੀ ਰੋਜ਼ ਰੋਜ਼ ਖਬਰਾਂ ਲੱਗਣੀਆਂ ਅਖਬਾਰ ਦੇ ਵਿੱਚ ਕਿ ਉੱਥੇ ਮਿਸਮੈਨੇਜਮੈਂਟ ਹੈਗੀ ਹੈ, ਲੋਕੀ ਪਰੇਸ਼ਾਨ ਹੋ ਰਹੇ ਨੇ। ਅੱਜ ਵੀ ਹੀ is not present, ਠੀਕ ਹੈ, I will in write you.
ਜੀ ਸਰ, ਆ ਗਏ ਸਰ।
ਨਹੀਂ, ਆਰਟੀਓ ਦਾ ਆਰਟੀਓ
ਆਰਟੀ ਜੀ ਸਰ, ਆ ਗਏ ਸਰ, ਉਹ ਬਾਹਰ ਹੀ ਹੈ।
ਆਰ ਆਰਟੀਏ, ਹਾਂ, ਤੇ ਕਹਿਣ ਦੇ ਬਾਵਜੂਦ ਵੀ ਹੀ ਹੈ ਆਰਟੀਏ ਨਾ ਤਾਂ ਬੈਠ ਦਿੱਤੇ ਤੇ ਆਰਟੀਏ ਨੂੰ ਮੈਂ ਇਨਫਾਰਮ ਕੀਤਾ ਸੀ ਦੋ ਘੰਟੇ ਪਹਿਲੇ ਕਿ ਮੈਂ ਆ ਰਿਹਾ ਹੈਗਾ, ਤੇ ਉਹ ਤੇ ਬਾਵਜੂਦ ਵੀ ਹੀ is not present. R T A ਨੂੰ ਮੈਂ ਇਨਫਾਰਮ ਕੀਤਾ ਸੀ ਦੋ ਘੰਟੇ ਪਹਿਲੇ ਕਿ ਮੈਂ ਆ ਰਿਹਾ ਹੈਗਾ, ਤੇ ਉਹ ਤੇ ਬਾਵਜੂਦ ਵੀ he is not present here. A R T O ਜਿਹੜੇ ਹੈਗੇ ਨੇ, ਗੋਇਲ ਜੀ ਹੈਗੇ ਨੇ, ਤੇ ਉਹਨਾਂ ਨਾਲ ਮੈਂ ਡਿਸਕਸ ਕਰ ਰਿਹਾ ਤੇ ਤੇ ਹਾਂ, ਗੱਲ ਸੁਣ ਨਾ, ਉਹਨਾਂ ਨੂੰ ਮੈਂ ਸਲਾਹ ਦਿੱਤੀ ਹੈਗੀ ਹੈ, ਇੱਕ ਨਾ ਟੋਕਨ ਸਿਸਟਮ ਸ਼ੁਰੂ ਕਰਨ ਤਾਂ ਕਿ ਜਿਹੜੇ ਬੰਦੇ ਨੇ ਵੇਟਿੰਗ ਹਾਲ 'ਚ ਬੈਠਣ, ਤਾਂ ਕਿ ਉੱਥੇ ਹੈਗਾ ਲਾਈਨ 'ਚ ਲੱਗ ਕੇ ਧੁੱਪੇ ਨਾ ਖੜਨ ਨਾ, ਇੱਥੇ ਬਹਿ ਜਾਣ ਤੇ ਵਨ ਟੂ ਵਨ ਉਹਨਾਂ ਨੂੰ ਕਾਰ ਆਏ ਕਰੀ ਏਸੀ ਲੱਗਿਆ ਹਾਲ 'ਚ ਬੈਠਣ।
ਆ ਗਏ ਤੁਸੀਂ ਅੰਦਰ ਆਏ ਮੰਤਰੀ ਸਾਹਿਬ ਸਰ, ਸਾਹਮਣੇ ਪਏ ਐਨਆਈਸੀ ਦੀ ਸਮਝ ਨਹੀਂ ਆ ਰਹੀ ਗੱਲ, ਐਨਆਈਸੀ ਦੀ ਸਮਝ।
ਉਹਨਾਂ ਦੇ ਬੰਦੇ ਇੱਕ ਤੁਹਾਡਾ ਬੰਦਾ ਰਹਿ ਕਰਕੇ ਆ ਕੇ ਉਹਨਾਂ ਨੂੰ ਉੱਥੇ ਬੁਲਾਇਆ ਕਿ ਤੁਹਾਡੀ ਵਾਰੀ ਆ ਗਈ ਹੈ, ਉੱਥੇ ਧੁੱਪੇ ਦੇਖੋ ਦੀ ਖੜਾ ਹੋ ਗਿਆ ਕੋਈ।
ਇੱਕ ਸਰ, ਸਿਫਾਰਸ਼ ਵਾਲਾ ਵੀ ਕੰਮ ਖਤਮ ਕਰਨਾ।
ਸਰ, ਇੱਕ ਇਸ਼ੂ
ਜਿਹੜਾ ਆਉਂਦਾ, ਮਤਲਬ ਦਸ ਬੰਦੇ ਖੜੇ ਆ, ਸਿਫਾਰਸ਼ ਵਾਲਾ ਆਇਆ, ਉਹਨੇ ਪਹਿਲੇ ਫੋਟੋ ਕਰਾਈ ਤੇ ਹੋ ਗਿਆ।
ਨਹੀਂ ਨਹੀਂ ਨਹੀਂ,
ਸਰ,
ਨਹੀਂ ਹੋਊਗਾ, ਨਹੀਂ ਹੋਊਗਾ।
ਤੁਹਾਨੂੰ ਤੁਹਾਨੂੰ ਮਿਲ ਗਿਆ
ਸਰ, ਇੱਕ ਇਸ਼ੂ ਹੋ ਰਿਹਾ ਸਰ, ਛੋਟਾ ਜਿਹਾ ਇੱਕ ਇੱਕ
ਮੰਤਰੀ ਸਾਹਿਬ ਨੇ ਕਿਹਾ ਤਾਂ ਨਹੀਂ ਹੋਊਗਾ।
token token token
issue ਹੋ ਰਿਹਾ।
ਹਾਂਜੀ ਹਾਂਜੀ।
and display the number of token. ਤੁਸੀਂ ਉਹ ਜਾਓ।
ਹਾਂਜੀ ਹਾਂਜੀ।
ਠੀਕ ਹੈ।
ਟੋਕਨ ਦਾ ਨੰਬਰਿੰਗ ਹੋਏਗੀ, ਬਾਹਰ ਡਿਸਪਲੇ ਹੋਏਗਾ ਜਾਂ ਇੱਥੇ ਡਿਸਪਲੇ?
ਦੇਖੋ ਜੀ, ਜਿੱਦਾਂ ਸ਼ਾਹਕੋਟ ਦਾ ਸ਼ਾਹਕੋਟ ਬਣਿਆ, ਮੈਨੂੰ ਨਕੋਦਰ ਦਾ ਨਕੋਦਰ ਬਣਿਆ ਹੋਵੇ।
ਹਾਂ, ਠੀਕ ਹੈ, ਠੀਕ।
ਪਹਿਲਾਂ ਇਸ ਤਰ੍ਹਾਂ ਹੀ ਸੀਗਾ।
ਉਹ ਦਿਨ ਦੇਖਣ ਦੇ
ਅੱਛਾ,
ਹਾਂਜੀ, ਪਹਿਲਾਂ ਇਦਾਂ ਹੀ ਹੁੰਦਾ ਸੀਗਾ।
ਇੱਥੇ ਰਸ਼ ਘੱਟ ਜਾਏਗਾ।
ਪਿਛਲੀਆਂ ਸਰਕਾਰ ਵਿੱਚ ਤਹਿਸੀਲਾਂ ਦੇ ਲਾਇਸੈਂਸ ਤਹਿਸੀਲਾਂ 'ਚ ਹੀ ਬਣਦੇ ਸੀਗੇ। ਆਹ ਹੁਣ ਟਰੈਕ ਕਰਕੇ ਇੱਥੇ ਆ ਸਾਰੇ ਤਹਿਸੀਲਾਂ ਟਰੈਕ ਬਣ ਜਾਣ।
ਸਰ, ਸਭ ਤੋਂ ਵੱਡੀ ਪ੍ਰੋਬਲਮ ਤਾਂ ਸਰਵਰ ਡਾਊਨ ਦੀ ਆ,
ਇਹ ਇਹਦੇ ਉੱਪਰ ਗੌਰ ਕਰਨੇ ਆ।
ਹਾਂਜੀ।
ਉਹਨੂੰ ਅਪਗ੍ਰੇਡ ਕਰਾ ਦਿਓ ਸਰਵਰ ਜਿਹੜਾ ਨਾ।
ਠੀਕ ਹੋ ਗਿਆ।
ਜਲੰਧਰ ਦੇ Driving Track ਤੇ ਅਸੀਂ ਖੜੇ ਹਾਂ, ਕਿੱਥੇ ਅੱਜ ਕੈਬਨਿਟ ਮੰਤਰੀ ਮੋਹਿੰਦਰ ਭਗਤ ਨੇ ਛਾਪਾਮਾਰੀ ਕੀਤੀ ਹੈ, ਜਿਸ ਦੇ ਵਿੱਚ ਚੈਕਿੰਗ ਕੀਤੀ ਜਾ ਰਹੀ ਹੈ ਤੇ ਲੋਕਾਂ ਦਾ ਕਹਿਣਾ ਹੈ ਪਿਛਲੇ ਕਈ ਦਿਨਾਂ ਤੋਂ ਇਹ ਟਰੈਕ ਕਿਹੜਾ ਬ- ਬੰਦ ਹੋਇਆ ਪਿਆ ਸੀ, ਸਰਵਰ ਦੇ ਕਾਰਨ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਸੀ। ਸਵੇਰ ਤੋਂ ਇਹ ਸ਼- ਜੇ ਲੋਕ ਜਿਹੜੇ ਇੱਥੇ ਪਹੁੰਚਦੇ ਸੀ ਤੇ ਉਹਨਾਂ ਨੂੰ ਪਰੇਸ਼ਾਨੀ ਦਾ ਸਾਹਮਣਾ ਕਿਹੜਾ ਕਰਨਾ ਪੈ ਰਿਹਾ ਸੀ।
ਹੋ ਰਹੇ ਟੈਸਟ, ਜਿਵੇਂ ਬੰਦ ਟਰੈਕ ਟਰੈਕ ਨਹੀਂ ਚੱਲਦਾ ਪਿਆ, ਉਹ ਬੰਦੇ ਦੁਬਾਰਾ ਪ੍ਰੋਬਲਮ ਲੈ ਕੇ ਆਉਣਗੇ।
ਤੇ ਉੱਥੇ ਹੀ ਅੱਜ ਜਲੰਧਰ ਦੇ ਵਿੱਚ ਕੈਬਨਿਟ ਮੰਤਰੀ ਮੋਹਿੰਦਰ ਭਗਤ ਪਹੁੰਚੇ ਨੇ, ਗੱਲਬਾਤ ਕਰ ਰਹੇ ਨੇ ਏਆਰਟੀਓ ਉਹਨਾਂ ਦੇ ਨਾਲ, ਆਰਟੀਓ ਹੋਰ ਵੀ ਪਬਲਿਕ ਦੇ ਨਾਲ ਜਿਹੜੀ ਇਹ ਗੱਲਬਾਤ ਕੀਤੀ ਜਾ ਰਹੀ ਹੈ।
ਟਰੈਕ ਅੱਜ ਆਰ
ਸਾਡੇ ਨਾਲ ਮਹਿੰਦਰ ਭਗਤ ਜੀ।
ਨਹੀਂ ਹੋਤੀ।
ਮਹਿੰਦਰ ਜੀ, ਅੱਜ ਤੁਸੀਂ ਟਰੈਕ ਤੇ ਪਹੁੰਚੇ, ਅਚਾਨਕ ਜਿਹੜਾ ਟਰੈਕ ਤੇ ਚੈੱਕ ਕੀਤਾ, ਲੋਕਾਂ ਦੇ ਨਾਲ ਗੱਲਬਾਤ ਕੀਤੀ, ਲੋਕਾਂ ਦੀਆਂ ਮੁਸ਼ਕਲਾਂ ਸੁਣੀਆਂ ਗਈਆਂ।
ਇੱਧਰ ਘੁੰਮ ਜਾਓ, ਰੋਕ ਲਓ, ਰੋਕ ਲਓ।
ਕਈ ਦਿਨਾਂ ਤੋਂ ਜਿਹੜੇ ਟਰੈਕ ਤੇ ਸਰਵਰ ਬੰਦ ਹੋਇਆ।
ਮੈਂ ਪਹਿਲੇ ਵੀ ਕਿਹਾ ਹੈਗਾ ਕਿ ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ, ਉਹਨਾਂ ਦਾ ਇੱਕੋ ਹੀ ਸੋਚ ਹੈਗੀ ਹੈ ਕਿ ਪੰਜਾਬ ਦੀ ਜਨਤਾ ਨੂੰ ਸਾਰੇ ਡਿਪਾਰਟਮੈਂਟ ਚਾਹੇ ਕੋਈ ਵੀ ਹੋਏ, ਸਭ ਜਗ੍ਹਾ ਉਹਨਾਂ ਨੂੰ ਜੋ ਹੈ ਇੱਕ ਅੱਛੀ ਸਰਵਿਸ ਮਿਲਣੀ ਚਾਹੀਦੀ ਹੈ। ਸੋ ਮੈਂ ਇਸ ਕਰਕੇ ਇੱਥੇ ਆਇਆ ਆਰਟੀਓ ਆਫਿਸਰ ਕਿ ਦੇਖਿਆ ਕਿ ਅਖਬਾਰਾਂ 'ਚ ਖਬਰਾਂ ਦੋ ਤਿੰਨ ਦਿਨ ਲੱਗ ਰਹੀਆਂ ਸਨ ਕਿ ਲੋਕਾਂ ਨੂੰ ਮੁਸ਼ਕਲਾਂ ਆ ਰਹੀਆਂ। ਸੋ ਮੈਂ ਸੋਚਿਆ ਕਿ ਉਹਨਾਂ ਪ੍ਰੈਕਟੀਕਲ ਜਾ ਕੇ ਦੇਖਿਆ ਜਾਵੇ, ਲੋਕਾਂ ਨੂੰ ਮਿਲਿਆ ਜਾਵੇ। ਹੁਣ ਮੈਂ ਇੱਥੇ ਆ ਕੇ ਲੋਕਾਂ ਨੂੰ ਮਿਲਿਆ, ਉਹਨਾਂ ਦੀਆਂ ਸਮੱਸਿਆ ਨੋਟ ਕੀਤੀਆਂ ਗਈਆਂ ਔਰ ਡਿਪਾਰਟਮੈਂਟ ਦੀਆਂ ਵੀ ਜੋ ਹਨ ਮੁਸ਼ਕਲਾਂ, ਉਹਨਾਂ ਨੂੰ ਚਰਚਾ ਕੀਤੀ ਹੈ। ਅਸੀਂ ਚਾਹਾਂਗੇ ਕਿ ਰਲ ਮਿਲ ਕੇ ਅਗਰ ਕੋਈ ਸਮੱਸਿਆ ਆ ਰਹੀ ਹੈ, ਅਗਰ ਕੋਈ ਚੰਡੀਗੜ੍ਹ ਲੈਵਲ ਤੇ ਕੋਈ ਪ੍ਰੋਬਲਮ ਹੈਗੀ ਹੈ, ਚੰਡੀਗੜ੍ਹ ਮਿਲ ਕੇ ਸੀਐਮ ਸਾਹਿਬ ਨੂੰ ਮਿਲ ਕੇ ਅਗਰ ਇਹਨਾਂ ਦੀ ਡਿਮਾਂਡ ਹੈਗੀ ਹੈ ਸਟਾਫ ਦੀ ਕਿ ਸਾਨੂੰ ਅਗਰ ਏਦਾਂ ਹੋ ਜਾਏ ਤੇ ਸਮੱਸਿਆ ਜੋ ਹੈ ਹੱਲ ਹੋਏਗੀ, ਡਿਲੇ ਨਹੀਂ ਹੋਏਗੀ, ਆਪਾਂ ਉਹ ਵੀ ਹੱਲ ਕਰਾਂਗੇ। ਸਾਡਾ ਇੱਥੇ ਆਉਣ ਦਾ ਮਕਸਦ ਇਹ ਹੈਗਾ ਕਿ ਅਸੀਂ ਕਿਸੇ ਦੇ ਕੋਈ ਖਿਲਾਫ ਕੋਈ ਕਾਰਵਾਈ ਜਾਂ ਕੋਈ ਕਰਨ ਵਾਸਤੇ ਨਹੀਂ ਆਏ ਹੈਗੇ। ਅਸੀਂ ਜਸਟ ਵੈਰੀਫਾਈ ਕਰਨ ਕੇ ਆ ਰਹੇ ਹਾਂ ਕਿ ਕਿਹਦੀ ਕੀ ਸਮੱਸਿਆ ਹੈਗੀ। ਉਹਦੀ ਦੇਖ ਕੇ ਅਸੀਂ, ਤੁਸੀਂ ਦੇਖਿਆ ਹੋਣਾ, ਅਸੀਂ ਸੁਣਿਆ ਲੋਕਾਂ ਦੀ ਸਮੱਸਿਆ, ਉਹ ਅਸੀਂ ਹੱਲ ਕਰਾਂਗੇ। ਜਿਹੜੀ ਮੈਨੂੰ ਲੱਗਾ ਹੈਗਾ ਇੱਕ ਸਮੱਸਿਆ ਈਜ਼ੀਲੀ ਆਰਟੀਓ ਸਾਹਿਬ ਨੇ ਵੀ ਇਸ ਗੱਲ ਨੂੰ ਮੰਨ ਲਿਆ ਹੈਗਾ ਕਿ ਜੋ ਹੈ ਕਿ ਅਸੀਂ ਜੋ ਟੋਕਨ ਸਿਸਟਮ ਹੈ, ਕਿਉਂਕਿ ਜੋ ਮੈਂ ਦੇਖਿਆ ਗਰਮੀ ਦੇ ਵਿੱਚ ਲੋਕੀ ਖੜੇ ਹੈਗੇ ਨੇ, ਜਿੱਦਾਂ ਇੱਥੇ ਅੰਦਰ ਹਾਲ ਹੈਗਾ, ਏਸੀ ਹੈਗਾ, ਇੱਥੇ ਲੋਕੀ ਵੇਟ ਕਰ ਸਕਦੇ ਨੇ, ਪਰ ਬਾਹਰ ਓਪਨ ਦੇ ਵਿੱਚ ਗਰਮੀ 'ਚ ਵੇਟ ਨਹੀਂ ਕਰ ਸਕਦੇ। ਉਹਨਾਂ ਨੇ ਪਹਿਲੇ ਆਲਰੇਡੀ ਇੱਕ ਵੇਟਿੰਗ ਹਾਲ ਏਸੀ ਲੱਗਾ ਬਣਾਇਆ ਹੈਗਾ, ਕੋਈ ਸੜਕ ਤੇ ਨਹੀਂ ਬੈਠਦੀ, ਸਾਡੀ ਵਾਰੀ 'ਚ ਕੋਈ ਹੋਰ ਨਾ ਵਾਰੀ ਚਲਾ ਜਾਵੇ। ਸੋ ਉਹਦਾ ਹੱਲ ਇਹ ਹੈਗਾ ਕਿ ਸਾਰਿਆਂ ਨੂੰ ਜਦੋਂ ਆਉਣ, ਟੋਕਨ ਲੈਣ ਤਾਂ ਆਪਣੇ ਅੰਦਰ ਬੈਠ ਜਾਣ। ਜਦੋਂ ਉਹਦੀ ਵਾਰੀ ਆਏ, ਟੋਕਨ ਨੰਬਰ ਡਿਸਪਲੇ ਹੋਏ, ਉਦੋਂ ਵਾਰੀ ਵਾਰੀ ਚਲੇ ਜਾਣਗੇ। ਤੇਰਾ ਗਰਮੀ 'ਚ ਖੜੇ ਹੁੰਦੇ ਨੇ ਜਾਂ ਹਰਾਸਮੈਂਟ ਹੁੰਦੀ ਹੈ, ਪਰੇਸ਼ਾਨੀ ਹੁੰਦੀ ਹੈ, ਉਹ ਨਹੀਂ ਹੋਏਗੀ। ਸੋ ਸਾਨੂੰ ਰਲ ਮਿਲ ਕੇ ਸਾਰਿਆਂ ਨੂੰ ਸਮੱਸਿਆ ਦਾ ਹੱਲ ਕਰਨਾ ਪਏਗਾ ਔਰ ਕੱਢਾਂਗੇ। ਲੋਕਾਂ ਦੀ ਸਰਕਾਰ ਜੋ ਹੈ ਮਾਨ ਸਾਹਿਬ ਦੀ ਸਰਕਾਰ ਲੋਕਾਂ ਦੀ ਸੇਵਾ ਲਈ ਹਮੇਸ਼ਾ ਲਗਾਤਾਰ ਸੇਵਾ ਕਰ ਰਹੀ ਹੈ ਔਰ ਸਾਨੂੰ ਮਾਨ ਸਾਹਿਬ ਦਾ ਤੁਸੀਂ ਦੇਖਿਆ ਹੋਣਾ, ਇੱਕੋ ਉਹਨਾਂ ਨੇ ਕਿਹਾ ਹੈਗਾ ਕਿ ਪੰਜਾਬ ਸਰਕਾਰ ਜਨਤਾ ਦੇ ਦਰਬਾਰ। ਅਸੀਂ ਜਨਤਾ ਦੇ ਦਰਬਾਰ ਆਏ ਹੈਗੇ ਹਾਂ। ਸਾਰੇ ਪੰਜਾਬ ਦੇ ਵਿੱਚ ਸਾਰੇ ਮਿਨਿਸਟਰ ਸਾਹਿਬਾਨ, ਐਮਐਲਏ ਸਾਹਿਬਾਨ ਲੋਕਾਂ 'ਚ ਜਾ ਕੇ ਲੋਕਾਂ ਦੀਆਂ ਸਮੱਸਿਆ ਸੁਣ ਕੇ ਸਰਕਾਰ ਤੱਕ ਪਹੁੰਚਾ ਰਹੇ ਨੇ, ਸਰਕਾਰ ਤੱਕ ਪਹੁੰਚਾ ਰਹੇ ਨੇ ਔਰ ਹੱਲ ਕਰ ਰਹੇ ਨੇ ਤਾਂ ਕਿ ਲੋਕਾਂ ਨੂੰ ਸਮੱਸਿਆ ਨਾ ਆਏ।
ਮੰਤਰੀ ਸਾਹਿਬ, ਤੁਸੀਂ ਲੋਕਾਂ ਦੀ ਮੁਸ਼ਕਲਾਂ ਦੱਸੀਆਂ, ਹੱਲ ਕਿਦੋਂ ਤੱਕ ਹੈ? ਜਿੱਦਾਂ ਸਰਵਰ ਬੰਦ ਹੈ, ਸਰਵਰ ਤਾਂ ਚੰਡੀਗੜ੍ਹ ਤੋਂ ਬੰਦ ਹੈ, ਚੰਡੀਗੜ੍ਹ ਦਾ ਕੋਈ ਹੱਲ ਇਸ ਬਾਰੇ ਤੁਸੀਂ ਅਹ, ਮੰਤਰੀ ਸਾਹਿਬ ਜਾਂ ਮੁੱਖ ਮੰਤਰੀ ਸਾਹਿਬ ਨਾਲ ਗੱਲ ਕਰੋ। ਜਿਹੜਾ ਲੋਕ ਪਰੇਸ਼ਾਨ ਹੁੰਦੇ ਨੇ, ਪੰਜ ਸੌ ਰੁਪਏ ਦੀ ਦਿਹਾੜੀ ਕਮਾਉਣ ਵਾਲਾ ਸਵੇਰ ਤੋਂ ਸ਼ਾਮ ਤੱਕ ਜਦੋਂ ਆਉਂਦਾ ਹੈ, ਉਹਦੀ ਦਿਹਾੜੀ ਬਚ ਜਾਂਦੀ ਹੈ, ਘਰ ਉਸਦੇ ਚੁੱਲ੍ਹਾ ਨਹੀਂ ਬਲਦਾ, ਤਾਂ ਉਸਦੇ ਵਿੱਚ ਵੀ ਕੋਈ ਹੱਲ ਇਸ ਦਾ ਕੀਤਾ ਜਾਏ।
ਉਹ ਇੱਕ ਮਿੰਟ ਚਾਚਾ ਜੀ, ਉਹ ਕੈਮਰਾ
ਤੁਸੀਂ ਜਿਹੜੀ ਗੱਲ ਕੀਤੀ ਹੈਗੀ ਹੈ, ਇਹ ਤੁਹਾਡੀ ਗੱਲ ਬਿਲਕੁਲ ਸਹੀ ਗੱਲ ਹੈਗੀ ਵੀ ਅਗਰ ਕਿਸੇ ਦਾ ਦੁਬਾਰਾ ਦੁਬਾਰਾ ਆਉਣਾ ਪੈਂਦਾ ਹੈ, ਉਹਦੇ ਵਾਸਤੇ ਮਜ਼ਦੂਰ ਵਾਸਤੇ ਪ੍ਰੋਬਲਮ ਹੈਗੀ ਹੈ।
ਆ ਜਾਓ, ਕਰ ਲਓ ਫੋਟੋ।
ਇਹ ਜੋ ਸਰਵਰ ਡਾਊਨ ਹੁੰਦਾ ਹੈਗਾ, ਇਹ ਕੋਈ ਸੈਂਟਰਲ ਸਿਸਟਮ ਹੁੰਦਾ, ਸੈਂਟਰਲਾਈਜ਼ ਸਿਸਟਮ ਹੈਗਾ, ਉਹ ਤੋਂ ਡਾਊਨ ਹੁੰਦਾ ਹੈਗਾ, ਇੱਥੇ ਡਾਊਨ ਹੈਗਾ, ਇਹ ਇੱਥੇ ਰਜਿਸਟਰ ਦਫ਼ਤਰ ਵੀ ਡਾਊਨ ਹੈਗਾ, ਡੀਸੀ ਆਫਿਸ ਵੀ ਸਰਵਰ ਡਾਊਨ ਹੈਗਾ।
ਲਿਆਓ
ਸੋ ਇੱਦਾਂ ਦਾ ਕਰਕੇ ਨਾ ਅਸੀਂ ਸਾਰਿਆਂ ਨੂੰ ਕਰਕੇ ਇਹਦਾ ਵੀ ਹੱਲ ਕੱਢਿਆ ਜਾਏਗਾ। ਤੇ ਨਾਲੇ ਦੇਖੋ, ਸਰਵਰ ਡਾਊਨ ਦੇ ਤੇ ਕਹਿੰਦੇ ਕਿ ਸਾਰਾ ਸਾਲ ਡਾਊਨ ਰਹਿੰਦਾ ਹੈਗਾ। ਕਿਸੇ ਕਿਸੇ ਵੇਲੇ ਕੋਈ ਹੁੰਦਾ ਹੈ ਕੋਈ ਨਵਾਂ ਸਿਸਟਮ ਸ਼ੁਰੂ ਕਰਨੇ ਆ, ਨਵੀਂ ਟੈਕਨੀਕ ਸ਼ੁਰੂ ਕਰਨੇ ਆ। ਜਿਵੇਂ ਤੁਸੀਂ ਦੇਖਿਆ ਹੋਣਾ ਕਿ ਅਸੀਂ ਈਜ਼ੀ ਰਜਿਸਟਰੀ ਸ਼ੁਰੂ ਕੀਤੀ ਹੈਗੀ ਹੈ ਤਾਂ ਕਿ ਲੋਕਾਂ ਨੂੰ ਘਰ ਬੈਠਿਆਂ ਰਜਿਸਟਰੀਆਂ ਦੀਆਂ ਹੋ ਜਾਣ। ਉੱਥੇ ਵੀ ਥੋੜੀ ਸਮੱਸਿਆ ਆ ਰਹੀ ਹੈ। ਕੋਈ ਵੀ ਸਮੱਸਿਆ ਫਾਰ the time being ਹੁੰਦੀ, ਪਰਮਾਨੈਂਟ ਨਹੀਂ ਹੁੰਦੀ, ਅਸੀਂ ਹੱਲ ਕਰਾਂਗੇ।
ਹੁਣ ਗੱਲ ਕਰੀਏ, ਤੁਸੀਂ ਇੱਥੇ ਚੈਕਿੰਗ ਕੀਤੀ ਹੋਈ, ਸਟਾਫ ਸਟਾਫ ਹੋਏਗਾ ਤੇ ਕੰਮ ਹੋਏਗਾ। ਦੋ ਜਣੇ ਇੱਥੇ ਨੇ ਤੇ ਇੱਕ ਵਿਚਾਰਾ ਟਰੈਕ ਤੇ ਬੈਠਾ ਹੋਇਆ।
ਪਾਪਾ ਥੱਲੇ ਗੱਲ ਆ, ਕੈਮਰਾ ਆ ਰਿਹਾ। ਚਲੋ।
ਪੰਜ ਸੌ ਤੋਂ ਸੱਤ ਸੌ ਬੰਦਾ ਜਿਹੜਾ ਇੱਥੇ ਆ ਕੇ ਰੋਜ਼ ਲਾਇਸੈਂਸ ਬਣਵਾਉਂਦਾ ਹੈਗਾ, ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਸਵੇਰੇ ਨੌ ਵਜੇ ਸ਼ੁਰੂ ਹੋ ਜਾਂਦਾ, ਸ਼ਾਮ ਪੰਜ ਵਜੇ ਤੱਕ ਚੱਲਦਾ। ਇਸ ਦੇ ਵਿੱਚ ਤੁਸੀਂ ਮੰਤਰੀ ਸਾਹਿਬ ਦੇ ਨਾਲ ਵੀ ਤੁਹਾਡੀ ਫੋਨ ਤੇ ਗੱਲ ਹੋਈ ਹੈ, ਕੀ ਵਿਸ਼ਵਾਸਨ ਦਿੱਤਾ ਉਹਨਾਂ ਦਾ? ਕਹਿਣਾ, ਆਰਟੀਓ ਸਾਹਿਬ ਦਾ ਕਹਿਣਾ, ਅਸੀਂ ਪੰਦਰਾਂ ਦਿਨ ਬਾਅਦ ਚਿੱਠੀ ਲਿਖਦੇ ਹਾਂ, ਸਾਨੂੰ ਸਟਾਫ ਦਿੱਤਾ ਜਾਏਗਾ, ਸਟਾਫ ਦੇ ਕਾਰਨ ਸਟਾਫ ਹੋਏਗਾ ਤੇ ਕੰਮ ਚੱਲੇਗਾ।
ਮੇਰੇ ਨੋਟਿਸ ਹੁਣੇ ਆਇਆ ਹੈ, ਅਫੀਸਰ ਸਾਹਿਬਾਨ ਦੱਸਿਆ ਕਿ ਸਾਨੂੰ ਡਾਟਾ ਆਪਰੇਟਰ ਦੀ ਕਮੀ ਹੈ ਜੀ। ਸੋ ਇਹਦੇ ਬਾਰੇ ਵੀ ਜਾ ਕੇ ਮੈਂ ਉਹਨਾਂ ਨਾਲ ਚਰਚਾ ਕਰਾਂਗਾ ਤਾਂ ਕਿ ਅਸੀਂ ਜਿਹੜਾ ਹੈਗਾ ਫਾਰ the time being ਕੋਈ ਕੰਟਰੈਕਟ ਸਿਸਟਮ ਤੇ ਕੋਈ ਕੰਟਰੈਕਚੁਅਲ ਜੋ ਹੈ ਸਟਾਫ ਰੱਖੀਏ ਤਾਂ ਕਿ ਜਨਤਾ ਨੂੰ ਸਮੱਸਿਆ ਨਹੀਂ ਆਉਣੀ ਚਾਹੀਦੀ। ਅਗਰ ਇਹਨਾਂ ਕੋਲ ਪਰਮਾਨੈਂਟ ਇੰਪਲਾਈ ਨਹੀਂ ਹੈਗੇ ਤੇ ਕੋਈ ਕੰਟਰੈਕਟ ਬੇਸਿਸ ਤੇ ਰੱਖੇ ਜਾ ਸਕਣ ਤਾਂ ਕਿ ਲੋਕਾਂ ਦਾ ਕੰਮ ਹੋਣਾ ਚਾਹੀਦਾ ਹੈਗਾ।
ਜੀ।
ਸੋ ਵੀ ਮੈਂ ਨੋਟ ਕੀਤਾ, ਉਹ ਵੀ ਹੱਲ ਕਰਾਂਗੇ।
ਮੰਤਰੀ ਸਾਹਿਬ ਨਾਲ ਗੱਲ ਹੋਈ ਹੈ, ਕੀ ਵਿਸ਼ਵਾਸਨ ਕੀ ਦਿੱਤਾ?
ਉਹਨਾਂ ਕਿਹਾ ਕਿ ਤੁਸੀਂ ਚੰਡੀਗੜ੍ਹ ਆ ਕੇ ਮਿਲੋ, ਬੈਠ ਕੇ ਅਸੀਂ ਗੱਲ ਕਰਾਂਗੇ ਤੇ ਨਾਲੇ ਜਿਹੜੀ ਸਮੱਸਿਆ ਕੀ ਹੈ ਉਹਦਾ ਹੱਲ ਕਰਾਂਗੇ।
ਟੋਕਨ ਸਿਸਟਮ ਕਦੋਂ ਤੱਕ ਚੱਲ ਜਾਏਗਾ?
ਇਹ ਕੱਲ੍ਹ ਤੋਂ ਸ਼ੁਰੂ ਹੋ ਜਾਏਗਾ। ਕਿਉਂ ਜੀ?
ਜਿਹੜੇ ਸਰਵਰ ਦੀ ਮੁਸ਼ਕਲ ਹੈ, ਸਰਵਰ ਦਾ।
ਲੋਕਾਂ ਸਿਸਟਮ ਹੈਗਾ, it is very easy, ਇਸ ਕੋਈ ਨਥਿੰਗ ਮਸ਼ੀਨ ਆਣੀ ਹੈਗੀ, ਤੁਸੀਂ ਨੰਬਰ ਦੇਣਾ ਆਉਂਦੇ ਆ ਕਿ do somebody ਤੇ ਬੈਠਣ, ਉਹਨਾਂ ਨਾਲ ਇਹਨਾਂ ਨੂੰ ਵੀ ਆਸਾਨੀ ਹੋਏਗੀ।
ਨਹੀਂ ਸਰ, ਹੋ ਜਾਏਗਾ।
ਅਗਰ ਇੱਥੇ ਬੰਦੇ ਬੈਠੇ ਹੋਣ, ਵਨ ਟੂ ਵਨ ਅਗਰ ਆਉਂਦਾ ਹੈਗਾ, ਤੇਰਾ ਸਟਾਫ ਹੈਗਾ, ਉਹਨੂੰ ਕੰਮ ਕਰਨ 'ਚ ਆਸਾਨੀ ਹੁੰਦੀ ਹੈਗੀ। ਇਸ ਕਰਕੇ it is better for both, ਲੋਕਾਂ ਵਾਸਤੇ ਵੀ ਔਰ ਸਟਾਫ ਵਾਸਤੇ। ਤੇ ਮੈਂ ਦੇਖਿਆ ਸਾਰੇ ਬੰਦੇ ਖੜੇ ਹੈਗੇ ਲਾਈਨ 'ਚ ਲੱਗ ਕੇ ਪਰੇਸ਼ਾਨ।